ਲਿਖੀ ਹੈ ਵੀ ਇਹਨਾਂ ਨੂੰ 70,000 ਰੁਪਏ ਕਿੱਲੇ ਦਾ ਮੁਆਵਜ਼ਾ ਦਿੱਤਾ ਜਾਵੇ, ਮਕਾਨਾਂ ਦੇ ਪੈਸੇ ਦਿੱਤੇ ਜਾਣ, ਪਸ਼ੂ ਕੋ ਮਰਿਆ ਤਾਂ ਉਹਦੇ ਪੈਸੇ ਦੇਣ, ਪੂਰਾ ਸਰਵੇ ਕਰਨ ਪੰਜਾਬ ਦਾ। ਮੈਂ 2013 ਦੇ ਵਿੱਚ ਐਮਪੀ ਸੀਗਾ। ਉਦੋਂ ਆਵਾਜ਼ ਉਦੋਂ ਪਾਰਲੀਮੈਂਟ 'ਚ ਮੈਂ ਬੋਲਿਆ ਸੀ। ਉਦੋਂ ਬਾਅਦ ਕਾਂਗਰਸ ਦੀ ਸਰਕਾਰ ਸੀ ਤੇ 1200 ਤੋਂ ਵੱਧ, 1200 ਕਰੋੜ ਤੋਂ ਵੱਧ ਪੈਸੇ ਜਿਹੜੇ ਸੀ ਪੰਜਾਬ ਨੂੰ ਲੈ ਕੇ ਦਿੱਤੇ ਸੀ, ਲੈ ਕੇ ਦਿੱਤੇ ਸੀ, ਉਹਦੇ ਤੁਹਾਨੂੰ ਪੈਸੇ ਮਿਲੇ ਆ। ਹੁਣ ਵੀ ਅਸੀਂ ਵੇਖ ਰਹੇ ਹਾਂ ਮੋਦੀ ਕਿੰਨੇ ਕਰਦਾ ਯਾਰ, ਡਰਨਾ ਕਿੰਨੇ ਗੁਣਾ ਵੱਧ ਨੁਕਸਾਨ ਹੋਇਆ ਹੈ। ਅੱਜ ਲੈਟਰ ਲਿਖੀ, ਦੁਬਾਰਾ ਮੈਂ ਰਿਮਾਈਂਡਰ ਅੱਜ ਫਿਰ ਦੂੰਗਾ ਵੀ ਇਹਨਾਂ ਦਾ ਪੰਜਾਬ ਦਾ ਸਰਵੇ ਜਿਹੜੀ ਤੁਹਾਡੀ ਟੀਮ ਆ ਕੇ ਕਰੇ, ਤਾਂ ਕਿ ਸਾਰਾ ਮੁਆਵਜ਼ਾ ਤੇ ਪੂਰਾ ਕਰਕੇ ਤੇ ਲੋਕਾਂ ਨੂੰ।
ਇੱਕ ਸਰ ਤੁਹਾਡੀ ਗੱਲ ਸਰ ਟੋਕ ਰਿਹਾ, ਇੱਧਰ ਵੇਖੋ ਰਸਤਾ, ਸਾਡੀ ਪੁਲ ਕਾਹਦੀ ਬਣੀ ਹੈ, ਸਾਡਾ ਸਾਰਾ ਸਾਡਾ ਰਸਤਾ ਨਹੀਂ, ਸਾਰਾ ਪਾਣੀ
ਇਧਰੋਂ ਬਾਈ ਜੀ ਮਾੜਾ ਜਿਹਾ। ਵੀਰੇ ਮਾੜਾ ਬੜਾ ਸ਼ਹਿਰ ਦੇ ਯਾਰ।
ਪਲਾਨਿੰਗ ਕਰਕੇ ਆਪਾਂ ਕੋਲੇ ਕੀ
ਇੱਕ ਮਿੰਟ, ਇੱਕ ਮਿੰਟ, ਇੱਥੇ ਹੀ ਰਹੋ।
ਜ਼ਮੀਨਾਂ ਦੀ ਜ਼ਿਆਦਾ ਨਹੀਂ, ਨਹੀਂ ਜੀ, ਬਹੁਤ ਜ਼ਿਆਦਾ ਬੈਕ ਮਾਰਿਆ ਪਾਕਿਸਤਾਨ।
ਇੱਕ ਮਿੰਟ, ਇੱਕ ਮਿੰਟ।
ਪਹਿਲਾਂ ਜਿਹੜਾ ਸੀ ਨਾ ਪੁੱਲ ਇੰਨਾ ਬਣਿਆ ਨਹੀਂ, ਨਹੀਂ, ਇਹ ਪਾਣੀ ਬਹੁਤ ਜ਼ਿਆਦਾ ਹੋ ਗਿਆ, 10 ਗੁਣਾ ਜ਼ਿਆਦਾ ਹੋ ਗਿਆ, ਉਹਦੇ ਕਾਰਨ ਹੈ ਇਹ। ਇਹਦਾ ਆਪਾਂ ਕਰਵਾ ਲਾਂਗੇ।
ਮਾਈਕ ਆਈਡੀਆ ਫੜ।
ਇਹਦੀ ਪਲੈਨਿੰਗ ਕਰਕੇ ਲੰਬਾ
ਤੁਹਾਡੇ ਵਾਸਤੇ ਪਸ਼ੂਆਂ ਵਾਸਤੇ ਚਾਰਾ ਵੀ ਲਿਆਂਦਾ ਹੈ ਤੇ ਹੋਰ ਸਮੱਗਰੀ ਵੀ ਲਿਆਂਦੀ ਹੈ। ਤੁਹਾਡੇ ਨਾਲ ਹੈ ਜਿਹੜੀ ਆਫਤ ਆਈ, ਤੁਸੀਂ ਐਂ ਘਬਰਾਓ ਨਾ। ਤੁਹਾਨੂੰ ਇੱਕ ਮੈਂ ਗੱਲ ਦੱਸਣਾ ਚਾਹੁੰਦਾ, ਤੁਸੀਂ ਭੁੱਲ ਜਾਂਦੇ ਹੋ, ਸੰਨ 1988 ਦੇ ਵਿੱਚ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਜੀ ਨੇ ਆਪ ਦੌਰਾ ਕੀਤਾ ਸੀ ਤੇ ਉਵੇਂ ਘੁਬਾਇਆ ਸਾਹਿਬ ਨੇ ਇੱਕ ਚਿੱਠੀ ਲਿਖੀ ਹੈ ਪ੍ਰਧਾਨ ਮੰਤਰੀ ਜੀ ਨੂੰ ਕਿ ਇਹਨਾਂ ਦੀ ਇੱਕ ਫਸਲ ਨਹੀਂ, ਇਹਨਾਂ ਦੀ ਤਿੰਨ ਤਿੰਨ ਫਸਲਾਂ ਮਰ ਗਈਆਂ। ਜਿੱਥੇ ਝੋਨੇ ਦੀ ਫਸਲ ਮਰ ਗਈ, ਉਹਦੇ ਨਾਲ ਨਾਲ ਹੀ ਕਣਕ ਦੀ ਫਸਲ ਮਰ ਗਈ ਹੈ। 50,000 ਰੁਪਈਆ ਜਿਹੜੀ ਹੈਗੀ ਹੈ ਪੰਜਾਬ ਗਵਰਨਮੈਂਟ ਦੇਵੇ, 50,000 ਰੁਪਈਆ ਘੱਟੋ ਘੱਟ ਸੈਂਟਰਲ ਗਵਰਨਮੈਂਟ ਦੇਵੇ। ਜਿਹੜਾ ਰੇਤਾ ਵਿੱਚ ਆ ਜਾਂਦਾ ਹੈ, ਉਹ ਚੱਕਣ ਨਹੀਂ ਦਿੰਦੇ, ਉਹ ਚੱਕਦੇ ਆ। ਉਹਦੇ ਵਾਸਤੇ ਸਰਕਾਰ ਤੋਂ ਕਹਾਂਗੇ ਕਿ ਰੇਤਾ ਤੁਸੀਂ ਚੱਕ ਕੇ ਆਪਦਾ ਗੁਜ਼ਾਰਾ ਕਰ ਸਕੋ। ਜਿਹੜੇ ਤੁਹਾਡੇ ਮਕਾਨ ਨੇ, ਉਹਦਾ ਸਰਵੇ ਕਰਾਵਾਂਗੇ। ਪ੍ਰਧਾਨ ਜੀ ਵੀ ਐਮਪੀ ਨੇ, ਘੁਬਾਇਆ ਸਾਹਿਬ ਵੀ ਐਮਪੀ ਨੇ। ਇਸ ਕਰਕੇ ਹਿੰਦੁਸਤਾਨ ਦੀ ਸਰਕਾਰ ਦੇ ਕੰਨ ਖੜਕਾ ਦਿਆਂਗੇ। ਡਰੋ ਨਾ ਮੇਰੇ ਯਾਰੋ, ਪਾਰਟੀ ਬਾਜ਼ੀ ਤੋਂ ਉੱਪਰ ਉੱਠ ਜਾਓ।
ਠੀਕ ਹੈ।
ਇਸ ਕਰਕੇ ਤੁਹਾਡੇ ਚਰਨਾਂ 'ਚ ਆਏ ਆ। ਜਦੋਂ ਵੀ ਆਉਂਦਾ, ਕੌਣ ਆਉਂਦਾ ਇੱਥੇ ਦੱਸੋ, ਬੋਲੋ।
ਤੁਸੀਂ ਆਉਂਦੇ ਆ।
ਇਹ ਦੱਸੋ, ਸੜਕ ਕਿਹਨੇ ਬਣਾਈ ਆ, ਪੁਲ ਕਿਹਨੇ ਬਣਾਇਆ? ਕਦੇ ਸੀ ਇਹ? ਤੁਸੀਂ ਮੇਰੇ ਭਰਾ ਹੋ, ਮੇਰੇ ਪਰਿਵਾਰ ਦੇ ਮੈਂਬਰ ਹੋ। ਇਸ ਕਰਕੇ ਤਕੜੇ ਹੋ ਜਾਓ, ਮੈਂ ਤੁਹਾਡੇ ਨਾਲ ਹਾਂ, ਕਿਸੇ ਚੀਜ਼ ਦੀ ਪਰਵਾਹ ਨਾ ਕਰੋ।
ਪੂਰਾ ਸਾਥ ਦਿਆਂਗੇ।
ਅਸੀਂ ਤੁਹਾਡੇ ਹੌਸਲੇ ਤੇ ਤੁਰੇ ਫਿਰਦੇ। ਤੁਸੀਂ ਬਿਲਕੁਲ ਸਾਰਾ ਕੁਝ ਤੁਸੀਂ ਕਰਾਇਆ।
ਉੱਤੇ ਉੱਤੇ ਕਰ।
ਠੀਕ ਹੈ ਪ੍ਰੇਮ।
ਹਾਂਜੀ, ਹਾਂਜੀ।
ਸਰ, ਅੱਜ ਤੁਸੀਂ ਫਿਰੋਜ਼ਪੁਰ ਜ਼ਿਲ੍ਹੇ ਦੇ ਦੌਰੇ ਤੇ ਆਏ ਹੋ, ਕਿੱਦਾਂ ਦੇ ਹਾਲਾਤ ਤੁਸੀਂ ਦੇਖੇ ਹੈਗੇ ਆ, ਕੀ ਹੁਣ ਹਾਲਾਤ ਹੈਗੇ ਆ ਜੀ?
ਦੇਖੋ, ਕੱਲ੍ਹ ਮੈਂ ਜਲੰਧਰ ਗਿਆ ਸੀਗਾ, ਫਿਰ ਇੱਥੇ ਆਇਆ।
ਭਾਜੀ, ਫੋਨ ਪਿੱਛੇ ਕਰਿਓ ਮਾੜਾ ਜਿਹਾ। ਫੋਨ ਪਿੱਛੇ ਕਰੋ।
ਜਿਸ ਪ੍ਰਕਾਰ ਦੇ ਹਾਲਾਤ ਹੈ ਪੰਜਾਬ ਦੇ, ਉਹ ਬਦ ਤੋਂ ਬਦਤਰ ਹੋ ਗਏ।
ਭਾਜੀ, ਮੇਰੇ ਵਾਲੇ ਪਾਸੇ ਕਰ ਲਓ।
ਗੁਰਦਾਸਪੁਰ ਤੋਂ ਲੈ ਕੇ ਇਹ ਅੰਮ੍ਰਿਤਸਰ, ਅਜਨਾਲਾ, ਖਡੂਰ ਸਾਹਿਬ, ਜੀਰਾ, ਤੇ ਸੁਲਤਾਨਪੁਰ ਲੋਧੀ ਤੇ ਫਿਰੋਜ਼ਪੁਰ, ਜਲਾਲਾਬਾਦ, ਫਾਜ਼ਿਲਕਾ ਤੇ ਅਬੋਹਰ ਤੱਕ ਇਸ ਪਾਣੀ ਦੀ ਮਾਰ ਹੈ, ਜਿਹਨੇ ਕਾਫੀ ਵੱਡਾ ਨੁਕਸਾਨ ਪੰਜਾਬ ਦੇ ਕਿਸਾਨਾਂ ਦਾ, ਮਜ਼ਦੂਰਾਂ ਦਾ ਕਰਤਾ ਹੈ। ਮਜ਼ਦੂਰਾਂ ਨੂੰ ਵੀ ਦਿਹਾੜੀ ਨਹੀਂ ਮਿਲ ਰਹੀ, 200 ਰੁਪਏ ਤੇ ਦਿਹਾੜੀ ਜਾਣ ਤੇ ਮਜ਼ਦੂਰ ਹੋ ਰਹੇ ਨੇ। ਪਸ਼ੂ ਮਰੇ ਪਏ ਨੇ, ਮੈਂ ਰਸਤੇ 'ਚ ਵੇਖਿਆ, ਔਰ ਲੋਕਾਂ ਨੇ ਆਪਦੇ ਘਰਾਂ 'ਚੋਂ ਪਸ਼ੂ ਕੱਢ ਕੇ ਉਹ ਬਾਹਰ ਬੰਨੀ ਬੈਠੇ ਨੇ ਪਹੀ ਦੇ ਉੱਤੇ, ਰੋਡ ਦੇ ਉੱਤੇ। ਸੋ ਆਫਤ ਹੈ, ਕੁਦਰਤੀ ਆਫਤ ਹੈ, ਲੇਕਿਨ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਜੇ ਥੋੜੀ ਸਿਆਣਪ ਕੀਤੀ ਜਾਂਦੀ, ਭਾਖੜਾ ਦੇ ਜਿਹੜੇ ਪਹਿਲਾਂ ਆਲਰੇਡੀ ਉਹਦੇ ਚ ਪਾਣੀ ਫੁੱਲ ਸੀਗਾ, ਸਾਡੇ ਲੋਕ ਉੱਥੇ ਦੇਖ ਕੇ ਆਏ, ਕਿੰਗਰਾ ਸਾਹਿਬ ਨੇ IRS, ਉਹਨਾਂ ਨੇ ਆ ਕੇ ਦੱਸਿਆ, ਜੇ ਉਹਨੂੰ ਹੌਲੀ ਹੌਲੀ ਰਿਲੀਜ਼ ਕੀਤਾ ਜਾਂਦਾ ਪਾਣੀ ਨੂੰ ਤਾਂ ਸ਼ਾਇਦ ਇੰਨੀ ਮਾਰ ਨਾ ਹੁੰਦੀ, ਪਾਣੀ ਲੰਘ ਜਾਂਦਾ। ਇੱਕੋ ਦਮ ਜਦੋਂ ਉਹ ਵੀ ਭਰਿਆ, ਡੈਮ ਵੀ ਭਰਿਆ ਤਾਂ ਉੱਤੋਂ ਵੀ ਪਾਣੀ ਆ ਗਿਆ, ਜਦੋਂ ਛੱਡੋਗੇ ਤਾਂ ਫਿਰ ਪੰਜਾਬ ਨੇ ਡੁੱਬਣਾ ਹੀ ਡੁੱਬਣਾ। ਹੌਲੀ ਹੌਲੀ ਚਲਾ ਜਾਂਦਾ, ਉਹਨੂੰ ਅਸੀਂ ਸਤਲੁਜ ਚ ਪਾ ਕੇ ਤੇ ਪਾਕਿਸਤਾਨ ਨੂੰ ਸਿੱਟ ਦਿੰਦੇ, ਤਾਂ ਇਹਦੇ ਨਾਲ ਨੁਕਸਾਨ ਘੱਟ ਹੋ ਸਕਦਾ ਸੀ। ਚਲੋ ਹੁਣ ਅੱਜ ਦੇ ਹਾਲਾਤ ਹੈ, ਹਜੇ ਤੱਕ ਵੀ ਕੋਈ ਚੱਜ ਦੇ ਤਰੀਕੇ ਦੇ ਨਾਲ ਰਾਹਤ ਸਮੱਗਰੀ ਪਿੰਡਾਂ ਦੇ ਵਿੱਚ ਨਹੀਂ ਪਹੁੰਚੀ। ਲੋਕ ਆਪਣੇ ਆਪ ਇੱਕ ਦੂਜੇ ਦੀ ਮਦਦ ਕਰ ਰਹੇ, ਆਪਣੇ ਆਪ ਸਹਾਇਤਾ ਕਰਦੇ ਨੇ। ਅੱਜ ਪਿੰਕੀ ਜੀ ਹੋਰਾਂ ਨੇ ਅੱਜ ਚਾਰੇ ਦਾ ਇੰਤਜ਼ਾਮ ਕੀਤਾ ਹੈ, ਹੋਰ ਵੀ ਕਈ ਚੀਜ਼ਾਂ ਦਾ ਇੰਤਜ਼ਾਮ ਕੀਤਾ ਹੈ ਜਿਹੜੀਆਂ ਕਿ ਆਟੇ ਦਾ, ਤਾਂ ਜੋ ਲੋਕਾਂ ਨੂੰ ਤਿਲ ਫੁੱਲ ਭੇਟਾ ਮਦਦ ਕਰ ਸਕੀਏ। ਸੋ ਇਸੇ ਤਰ੍ਹਾਂ ਹੀ ਅਸੀਂ ਪੂਰੇ ਪੰਜਾਬ ਦੇ ਵਿੱਚ ਆਪਦੇ ਕਾਂਗਰਸੀ ਭਰਾਵਾਂ ਨੂੰ ਸੁਨੇਹੇ ਲਾਏ ਹੈ, ਜਿਹੜੇ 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 ਅਫੈਕਟਡ ਹੈਗੇ, ਇੱਕ ਅੱਧੇ ਦਿਨ ਦੇ ਵਿੱਚ ਉਹਨਾਂ 'ਚ ਅਸੀਂ ਰਾਸ਼ਨ, ਪਾਣੀ, ਸਮਾਨ, ਸੱਲਾ ਪਹੁੰਚਾਉਣ ਦਾ ਕੰਮ ਸ਼ੁਰੂ ਕਰ ਦਿਆਂਗੇ। ਸੋ ਕਹਿਣ ਦਾ ਮਤਲਬ ਇਹ ਹੈ ਕਿ ਲੇਕਿਨ ਇਹਨਾਂ ਦਾ ਮੁਕੰਮਲ ਹੱਲ ਹੋਵੇ ਵਿਚਾਰਿਆਂ ਦਾ, 2 ਸਾਲਾਂ ਬਾਅਦ ਫੇਰ ਪਾਣੀ ਆ ਜਾਂਦਾ, 2 ਸਾਲਾਂ ਬਾਅਦ ਫੇਰ ਆ ਜਾਂਦਾ ਹੈ, ਗਰਦਾਵਰੀਆਂ ਇਹਨਾਂ ਦੀਆਂ ਤੋੜ ਦਿੱਤੀਆਂ ਗਈਆਂ। ਸੋ ਘੁਬਾਇਆ ਸਾਹਿਬ ਨੇ ਵੀ ਚਿੱਠੀ ਲਿਖੀ ਹੈ, ਅਸੀਂ ਲੋਕ ਇਹਦੀ ਪੂਰੀ ਦਮਖਮ ਦੇ ਨਾਲ ਪਾਰਲੀਮੈਂਟ 'ਚ ਵੀ ਆਵਾਜ਼ ਉਠਾਵਾਂਗੇ ਤੇ ਇੱਥੇ ਵੀ ਲੜਾਈ ਲੜਾਂਗੇ। ਸਾਡੇ ਇੱਥੇ ਆਉਣ ਦਾ ਮਤਲਬ ਇਹ ਹੁੰਦਾ ਹੈ, ਇੱਕ ਤਾਂ ਲੋਕਾਂ ਦੇ ਨਾਲ ਉਹਨਾਂ ਦੇ ਹਮਦਰਦੀ ਹੁੰਦੀ ਹੈ, ਦੂਜਾ ਕੋਈ ਆਉਣੇ ਆ ਤਾਂ ਕੋਈ ਚੀਜ਼ ਵਸਤੂ ਲਿਆਉਣੇ, ਤੀਜਾ ਸਰਕਾਰ ਦੇ ਵੀ ਤੁਹਾਡੇ ਰਾਹੀਂ ਕੰਨ ਖੁੱਲਦੇ ਕਿ ਸ਼ਰਮ ਕਰ ਲਓ ਮਾੜੀ ਮੋਟੀ, ਹੈਲੀਕਾਪਟਰ ਤੇ ਦੌਰਾ ਕਰ ਲਿਆ, ਤੁਸੀਂ ਵੀ ਆਓ, ਤੁਹਾਡੇ MLA ਆਉਣ, ਤੁਹਾਡਾ DC ਆਵੇ, ਤੁਹਾਡਾ ਤਹਿਸੀਲਦਾਰ ਆਵੇ, ਤੁਹਾਡਾ ਪਟਵਾਰੀ ਆਵੇ, ਜਿੰਨਾ ਚਿਰ ਪਾਣੀ ਹੈ ਕੁਝ ਨਾ ਕੁਝ ਰਾਹਤ ਦਿਓ। ਸੋ ਇਸ ਕਰਕੇ ਅੱਜ
ਇਹਨਾਂ ਲੋਕਾਂ ਦੀ ਜਿਹੜੀ ਸਰ ਮੰਗ ਹੈ ਕਿ ਇਹਨਾਂ ਦੀਆਂ ਜ਼ਮੀਨਾਂ ਕੱਚੀਆਂ ਨੇ, ਤਾਂ ਪਾਣੀ ਆਂਦਾ, ਸਰਕਾਰ ਕਹਿੰਦੀ ਕਿ ਅਸੀਂ ਮੁਆਵਜ਼ਾ ਦਿੰਨੇ ਆ, ਸੈਂਟਰ ਸਰਕਾਰ ਵੀ ਕਹਿੰਦੀ, ਲੇਕਿਨ ਇਹਨਾਂ ਲੋਕਾਂ ਤੱਕ ਮੁਆਵਜ਼ਾ ਤਾਂ ਨਹੀਂ ਪਹੁੰਚਦਾ ਕਿਉਂਕਿ ਜ਼ਮੀਨਾਂ ਕੱਚੀਆਂ ਨੇ। ਤਾਂ ਉਹਨੂੰ ਲੈ ਕੇ ਪਿਛਲੇ ਇੰਨੇ ਸਾਲਾਂ ਤੋਂ ਕਦੀ ਕੋਈ ਪਾਲਿਸੀ ਨਹੀਂ ਬਣ ਪਾਈ, ਇਹਨਾਂ ਦੀਆਂ ਗੋਦਾਵਰੀਆਂ ਰੱਦ ਕਰ ਦਿੱਤੀਆਂ ਗਈਆਂ।
ਸੋ ਦੇਖੋ, ਉਹ that is with the centre government, ਉਹ ਸੈਂਟਰ ਸਰਕਾਰ ਨੇ ਕਰਨਾ, ਨਾਲ ਉਹਦੇ ਤੇ ਪੰਜਾਬ ਸਰਕਾਰ ਨੂੰ ਤਵੱਜੋ ਦੇ ਕੇ ਉਹ ਲੜਾਈ ਲੜਨੀ ਚਾਹੀਦੀ ਹੈ। ਉਹਦੇ ਵਾਸਤੇ ਮੈਂ ਤੇ ਘੁਬਾਇਆ ਸਾਹਿਬ ਵੀ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਅਸੀਂ ਇਸ ਇਸ਼ੂ ਤੇ ਸਪੈਸ਼ਲ ਆਵਾਜ਼ ਚੱਕ ਕੇ ਇਹ ਕਰਾਉਣ ਦੀ ਕੋਸ਼ਿਸ਼ ਕਰਾਂਗੇ ਕਿ ਤਾਂ ਜੋ ਇਹਨਾਂ ਨੂੰ ਜ਼ਮੀਨਾਂ ਇਹਨਾਂ ਦੀਆਂ ਪੱਕੀਆਂ ਅਲਾਟ ਕੀਤੀਆਂ ਜਾਣ, ਗਰਦਾਵਰੀਆਂ ਇਹਨਾਂ ਦੇ ਨਾਮ ਹੋ ਜਾਣ, ਤਾਂ ਜੋ ਖਰਾਬੇ ਦੇ ਪੈਸੇ ਇਹਨਾਂ ਨੂੰ ਮਿਲ ਜਾਣ।
ਰਾਜਾ ਸਾਹਿਬ, ਕਾਂਗਰਸ ਦੇ ਵੱਲੋਂ ਕੀ ਕੀਤਾ ਜਾ ਰਿਹਾ? ਤੁਸੀਂ ਇੱਕ ਪੋਸਟ ਵੀ ਸਾਂਝੀ ਕੀਤੀ ਹੈਗੀ ਸੀ, ਵਿਧਾਇਕਾਂ ਨੂੰ ਕਿਹਾ ਹੈਗਾ ਸੀ ਜੀ।
ਸੋ ਇਹ ਸਾਨੂੰ ਵੇਖ ਕੇ ਫਿਰ ਭਗਵੰਤ ਮਾਨ ਨੇ ਵੀ ਪੋਸਟ ਸਾਂਝੀ ਕੀਤੀ। ਅਸੀਂ ਇਹ ਕਿਹਾ ਕਿ ਸਾਰੇ ਵਿਧਾਇਕ, ਸਾਰੇ MP, ਇੱਕ ਇੱਕ ਮਹੀਨੇ ਦੀ ਤਨਖਾਹ ਤਾਂ ਮਿਨੀਮਮ ਦੇਣ, ਜਿਹੜਾ ਵੱਧ ਦੇ ਸਕਦਾ ਉਹ ਵੱਧ ਦੇਵੇ। ਨਾ ਜਿਹੜੇ ਲੜੇ ਵੀ ਹੈ ਸਾਡੇ ਚੁਣਾਵ ਜਾਂ ਜ਼ਿਲ੍ਹੇ ਦੇ ਪ੍ਰਧਾਨ, ਉਹ ਰਾਸ਼ਨ ਪਾਣੀ ਦਾ ਇੰਤਜ਼ਾਮ ਕਰਨ ਤਾਂ ਜੋ ਅਸੀਂ ਇਹਨਾਂ ਨੂੰ ਉਹ ਰਾਸ਼ਨ ਤੇ ਪਸ਼ੂਆਂ ਸੇ ਚਾਰਾ ਤੇ ਕਮ ਸੇ ਕਮ ਗੁਜ਼ਾਰਾ ਕਰਨ ਲਈ ਜਿੰਨੇ ਦੇਰ ਪਾਣੀ ਦੀ ਜ਼ਿਆਦਾ ਮਾਰ ਹੈ, ਉਹ ਅਸੀਂ ਰਾਸ਼ਨ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਅੱਧੇ ਦਿਨ ਦੇ ਵਿੱਚ ਪਹੁੰਚਾਵਾਂਗੇ ਤੇ ਅੱਜ ਵੀ ਲੈ ਕੇ ਆਏ।
ਰਾਜਾ ਸਾਹਿਬ, ਤੁਸੀਂ ਇਹ ਵੀ ਗੱਲ ਕਹੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਅਸੀਂ ਹੋਰ ਆਪਣੀ ਇੱਕ ਇੱਕ ਮਹੀਨੇ ਦੀ ਜਾਂ ਦੋ ਦੋ ਮਹੀਨੇ ਦੀ ਸੈਲਰੀ ਦਈਏ।
100% 100%। ਜਿਹੜੇ ਜ਼ਿਆਦਾ ਜਿਨ੍ਹਾਂ ਦੇ ਕੋਲੇ ਕੋਈ ਚਾਰ ਪੈਸੇ ਹੈਗੇ ਆ, ਘਰੋਂ ਸੌਖੇ ਹੈ, ਉਹ ਜ਼ਿਆਦਾ ਵੀ ਦੇਣ। ਜ਼ਰੂਰੀ ਨਹੀਂ ਹੈ ਕਿ ਮਹੀਨੇ ਦੀ ਦੇਣ, ਜੇ 2 ਮਹੀਨੇ ਦੇਣੀ ਪੈਂਦੀ ਹੈ ਦੋਵਾਂ ਦੀ ਦੇਣ, ਚਾਰਾਂ ਦੀ ਦੇਣੀ ਪੈਂਦੀ ਹੈ, ਚਾਰਾਂ ਦੀ ਦੇਣ। ਸਾਨੂੰ ਔਖੇ ਸਮੇਂ ਤੇ ਗੁਰੂ ਨਾਨਕ ਨੇ ਸਾਨੂੰ ਸਿਖਾਇਆ ਕਿ ਸਾਨੂੰ ਸਾਡੇ ਲੋਕਾਂ ਨਾਲ ਖੜੇ ਹੋਣਾ ਚਾਹੀਦਾ।
ਲੋਕ ਸਰ ਇਹ ਵੀ ਕਹਿੰਦੇ ਹੈਗੇ ਨੇ ਕਿ ਜਦੋਂ ਤਾਂ ਪਾਣੀ ਆਉਂਦਾ ਉਦੋਂ ਤਾਂ ਸਾਰੇ ਲੀਡਰ ਆ ਜਾਂਦੇ, ਲੇਕਿਨ ਜਦੋਂ ਪਾਣੀ ਨਿਕਲ ਜਾਂਦਾ ਮੁਸੀਬਤਾਂ ਉਸ ਤੋਂ ਬਾਅਦ ਸਮਝ ਲੱਗਦੀਆਂ ਨੇ ਜੀ।
ਦੇਖੋ, ਗੱਲ ਇਹ ਹੈ, ਲੀਡਰ ਵੀ ਕੋਈ, ਲੀਡਰਾਂ ਕੋਲੇ ਵੀ ਬਹੁਤ ਸਾਰੇ ਕੰਮ ਹੁੰਦੇ ਆ। ਲੀਡਰਾਂ ਨੇ ਵੀ ਆਪਦੇ ਬਹੁਤ ਸਾਰੇ ਕਿੱਤੇ ਕਰਨੇ ਆ, ਕੰਮ ਕਰਨੇ ਆ, ਹੋਰ ਪਿੰਡ ਵੀ ਹੁੰਦੇ ਆ, ਹੋਰਾਂ ਥਾਂ ਤੇ ਜਾਣਾ, ਉਹ ਵਿਆਹ ਮਸਲੇ ਤਰੱਕੀ ਕਰਾਉਣੀ ਹੁੰਦੀ ਹੈ। ਨੈਚੁਰਲੀ ਬੰਦੇ ਦੀ ਪ੍ਰਾਇਓਰਟੀ ਹੋ ਜਾਂਦੀ ਹੈ ਵੀ ਅੱਜ ਬਾਰਿਸ਼ ਆਈ ਹੈ, ਸਾਰੇ ਕੰਮ ਛੱਡ ਕੇ ਪਹਿਲਾਂ ਉੱਥੇ ਚੱਲੀਏ। ਇਹ ਕੁਦਰਤੀ ਗੱਲ ਹੈ, ਇਹਨੂੰ ਚਾਹੇ ਇੱਧਰ ਲੈ ਲਓ। ਹਾਂ, ਪਰ ਸਰਕਾਰ ਨੂੰ ਚਾਹੀਦਾ ਹੈ ਕਿ ਸਭ ਤੋਂ ਪਹਿਲਾਂ, ਹੁਣ ਅਗਲਾ ਕਹਿੰਦਾ ਵੀ ਅਸੀਂ ਆ ਗਏ, ਚਲੋ ਤਿਲ ਫੁੱਲ ਭੇਟਾ ਲਿਆਵਾਂਗੇ, ਮਦਦ ਕਰਾਂਗੇ। ਅਸੀਂ ਨਹੀਂ ਆਉਂਦੇ, ਉਹ ਕਹਿਣਗੇ ਆਏ ਵੀ ਨਹੀਂ। ਸਾਨੂੰ ਆ ਕੇ ਸਾਡੇ ਨਾਲ ਤਾਂ ਖੜੇ, ਕਮ ਸੇ ਕਮ ਸਹਾਰਾ ਹੈ, ਨਾਲ ਖੜੇ ਹੈ। ਅੱਜ ਤੁਸੀਂ ਆਏ ਹੋ, ਤੁਹਾਨੂੰ ਵੇਖ ਕੇ ਹੋ ਸਕਦਾ ਹੈ ਕਿ ਪੰਜਾਬ ਦੀ ਸਰਕਾਰ ਦਾ ਕੋਈ ਸੁੱਤੀ ਪਈ ਜਾਗੇ। ਕੁਛ ਅਸੀਂ ਇੱਥੇ ਗੱਲ ਕਰਕੇ ਜਾਵਾਂਗੇ, ਕੁਛ ਮਦਦ ਕਰਾਂਗੇ, ਕਿਸੇ ਦਾ ਤਾਂ ਫਾਇਦਾ ਹੋਊਗਾ। ਜੇ ਕੋਈ ਆਊਗਾ ਹੀ ਨਹੀਂ, ਤਾਂ ਫਿਰ ਸੁਣੇਗਾ ਹੀ ਨਹੀਂ, ਗੱਲ ਹੀ ਨਹੀਂ ਕਰੇਗਾ, ਫਿਰ ਫਾਇਦਾ। ਹੁਣ ਇੱਥੇ ਆਏ ਆ, ਭਿੱਜਾਂਗੇ, ਗੱਲ ਕਰਾਂਗੇ, ਵੇਖਾਂਗੇ, ਮਹਿਸੂਸ ਕਰਾਂਗੇ ਉਹਨਾਂ ਦਾ ਦੁੱਖ, ਫਿਰ ਕਹਿੰਦਾ ਯਾਰ ਇਹਨਾਂ ਦੀ ਹੋਰ ਮਦਦ ਕਰੀਏ।
ਇਹਨਾਂ ਦਾ ਕਹਿਣਾ ਇਹ ਹੈ ਸਰ ਕਿ ਮਤਲਬ ਹੁਣ ਮੁਸੀਬਤ ਆ ਗਈ, ਲੇਕਿਨ ਉਸ ਤੋਂ ਬਾਅਦ ਪਰੇਸ਼ਾਨੀਆਂ ਹੋਰ ਵੱਧਦੀਆਂ ਨੇ, ਉਸ ਤੋਂ ਬਾਅਦ ਕੋਈ ਨਹੀਂ ਮਸਲੇ ਨਹੀਂ ਹੱਲ ਕਰਦਾ।
ਦੇਖੋ ਬਾਈ ਜੀ, ਉਹ ਕਾਫੀ ਅਸੀਂ ਤਾਂ ਜਿੰਨਾ ਆ ਸਕਦੇ ਆਉਣੇ ਆ, ਪ੍ਰਸ਼ਾਸਨ ਦੇ ਕੰਮ ਹੀ ਕਰਨਾ ਹੁੰਦਾ ਰੂਟੀਨ ਦੇ ਵਿੱਚ। ਸਾਡਾ ਕੰਮ ਹੈ ਲੀਡਰ ਦਾ ਵਾਰੀ ਵਾਰੀ ਉਹਨਾਂ ਨੂੰ ਸੁਚੇਤ ਕਰਦੇ ਰਹਿਣਾ। ਹੁਣ ਜਿਵੇਂ ਤੁਸੀਂ ਪੱਤਰਕਾਰ ਹੋ, ਤੁਸੀਂ ਆਏ ਇਸ ਪਿੰਡ 'ਚ ਪਹਿਲਾਂ? ਨਹੀਂ, ਅੱਜ ਪਹਿਲਾਂ ਤਾਂ ਨਹੀਂ ਆਏ, ਸਾਲ ਰਹਿੰਦੇ ਹੋਣੇ ਆ, ਪਰ ਅੱਜ ਵੀਡੀਓ ਅੱਜ ਬਣਾਈ, ਕਿਉਂ?
ਅਸੀਂ ਇੱਥੇ ਹੀ ਰਹਿੰਦੇ।
ਕਿਉਂਕਿ ਅੱਜ ਐਮਰਜੈਂਸੀ ਆ ਗਈ ਇਸ ਪਿੰਡ।
ਠੀਕ ਹੈ ਜੀ, thank you. ਰਾਜਾ ਸਾਹਿਬ, ਅਸੀਂ ਇੱਥੇ ਹੀ ਰਹਿੰਦੇ ਹਾਂ।